ਹਾਂਜੀ ਬਾਈ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਆਏ ਸੀਗੇ ਆਪਾਂ ਮੋਹਾਲੀ ਤੇ ਆ ਗਏ ਬੂਰੇ ਹੋਰਾਂ ਕੋਲੇ। ਨਾਲੇ ਤਾਂ ਅੱਜ ਆਪਾਂ ਇਹਨਾਂ ਦੇ ਦੇਖਦੇ ਆਂ ਦੋ ਹਜ਼ਾਰ ਛੱਬੀ ਦੇ ਬੱਚੇ। ਪਹਿਲਾਂ ਆਏ ਸੀ ਆਪਾਂ ਬੱਚੇ, ਉਦੋਂ ਛੋਟੇ ਸੀ, ਹੁਣ ਇਹਨਾਂ ਨੇ ਬੰਦ ਕਰਤੇ ਸਾਰੇ ਬੱਚੇ ਉਡਾ ਕੇ, ਕਿਉਂਕਿ ਮੌਸਮ ਹੋ ਗਿਆ ਖਰਾਬ ਤੇ ਇਹਨਾਂ ਦੇ ਏਰੀਏ 'ਚ ਬਹਿਰੀ ਬਹੁਤ ਜ਼ਿਆਦਾ ਪੈਂਦਾ ਹੈਗਾ, ਤੇ ਤਾਂ ਕਰਕੇ ਇਹਨਾਂ ਨੇ ਸਾਰੀ ਲਗਭਗ ਬੱਚੇ ਬੰਦ ਕਰਤੇ। ਤੇ ਹੁਣ ਦਿਖਾਉਣੇ ਆ ਇਹਨਾਂ ਦੇ ਬੱਚੇ। ਉਹ ਤੋਂ ਪਹਿਲਾਂ ਤੁਹਾਨੂੰ ਬੁਲਵਾਉਣਾ ਮੈਂ ਬੂਰੇ ਹੋਰਾਂ ਦੇ ਨਾਲ। ਇੱਧਰ ਗੋਪੀ, ਹਰਜੋਤ ਤੇ ਬੂਰਾ ਤਿੰਨੇ ਬੈਠੇ ਨੇ, ਆਪਾਂ ਇਹਨਾਂ ਨਾਲ ਕਰਦੇ ਆਂ ਗੱਲਬਾਤ। ਹੋਰ ਬੂਰੇ, ਕੀ ਹਾਲ ਚਾਲ ਨੇ? ਇੱਧਰ ਹਰਜੋਤ ਆਪਣਾ ਭਾਈ ਤੇ ਆਹ ਦੋਨੇ ਭਾਈ ਨੇ ਬਾਈ। ਤੇ ਬਾਕੀ ਹੁਣ ਕਰਵਾਉਣੇ ਆ ਇਹਨਾਂ ਦੇ ਕਬੂਤਰਾਂ ਦਾ ਸ਼ੌਂਕ, ਤੇ ਆਜੋ ਚੱਲਦੇ ਆ ਸਿੱਧਾ ਖੁੱਡਿਆਂ 'ਚ ਤੇ ਨਾਲੇ ਕਰਦੇ ਆ ਹਰਜੋਤ ਤੇ ਬੂਰੇ ਦੇ ਨਾਲ ਗੱਲਬਾਤ। ਇੱਧਰ ਹੈਗੇ ਨੇ ਬਾਈ ਆਪਣੇ ਭਰਾਵਾਂ ਦੇ ਤਿੰਨ ਖੁੱਡੇ। ਆ ਵਿਚਾਲੜੇ ਖੁੱਡੇ ਦੇ ਵਿੱਚ ਸਾਰੇ ਨਰ ਨੇਗੇ, ਜਿਹੜੇ ਕਬੂਤਰ ਬਣ ਚੁੱਕੇ ਨੇ, ਇਹਨਾਂ ਨੇ ਅਲੱਗ ਕਰਤੇ ਬਾਈ ਉਡਾ ਕੇ। ਤੇ ਜਿਹੜਾ ਇੱਧਰਲੇ ਸਾਈਡ ਖੁੱਡਾ ਤੁਸੀਂ ਦੇਖੀ ਜਾਂਦੇ, ਇਹਦੇ ਵਿੱਚ ਸਾਰੀਆਂ ਕਬੂਤਰੀਆਂ ਨੇ ਜਿਹੜੀਆਂ ਉਡਾ ਕੇ ਬੰਦ ਹੋ ਗਈਆਂ। ਤੇ ਆਹ ਖੁੱਡੇ ਦੇ ਵਿੱਚ ਹੈਗੇ ਨੇ ਛੋਟੇ ਬੱਚੇ, ਇਹਨਾਂ ਦੇ ਵਿੱਚੋਂ ਥੋੜੇ ਬਹੁਤੇ ਬੱਚੇ ਇਹ ਉਡਾਈ ਜਾਂਦੇ ਨੇ। ਕਹਿੰਦੇ ਵੀਰੇ ਅਸੀਂ ਬੱਚੇ ਘੱਟ ਉਡਾਉਣੇ ਆ, ਬਹਿਰੀ ਜ਼ਿਆਦੇ ਪੈਂਦਾ। ਤੇ ਬਾਕੀ ਡਾਈਆਂ ਡੂਈਆਂ ਵਧੀਆ ਕਰਵਾ ਲੀਆਂ। ਹਜੇ ਇਹਨਾਂ ਬੱਚਿਆਂ ਦਾ ਕੁਝ ਪਤਾ ਨਹੀਂ ਵੀ ਕਿਹੜਾ ਨਰ ਬਣਨਾ ਤੇ ਕਿਹੜੇ ਨੇ ਬਣਨੀ ਆ ਮਦੀਨਾ। ਤੇ ਬਾਕੀ ਚੱਲਦੇ ਆਪਾਂ ਖੁੱਡੇ 'ਚ, ਇੱਕ ਵਾਰੀ ਸਾਰੇ ਬੱਚਿਆਂ ਤੇ ਤੁਹਾਡਾ ਮਰਵਾ ਦੇਣਾ ਧਿਆਨ, ਤੇ ਉਹ ਤੋਂ ਬਾਅਦ ਫਿਰ ਆਪਾਂ ਕਰਾਂਗੇ ਬੂਰੇ ਹੋਰਾਂ ਦੇ ਨਾਲ ਗੱਲਬਾਤ, ਪੁੱਛਾਂਗੇ ਸਾਰੀ ਗੱਲ ਇਹਨਾਂ ਨੂੰ। ਹਾਂ, ਤੇ ਆਜੋ ਫਿਰ ਚੱਲਦੇ ਆਂ ਸਿੱਧਾ ਖੁੱਡੇ ਦੇ ਅੰਦਰ ਤੇ ਦਿਖਾਉਣਾ ਤੁਹਾਨੂੰ ਜਾਨਵਰ। ਲਓ ਬਾਈ ਮਿੱਤਰੋ, ਆ ਹੈਗੇ ਨੇ ਇਹਦੇ ਛੋਟੇ ਬੱਚੇ ਜਿਹੜੇ ਇਹ ਉਡਾਈ ਜਾਂਦਾ ਗਾ ਹਜੇ ਫਿਲਹਾਲ ਦੀ ਘੜੀ। ਹਜੇ ਇਹਨਾਂ ਦੇ ਵਿੱਚੋਂ ਕੋਈ ਪਤਾ ਨਹੀਂ ਕਿਹਨੇ ਕਬੂਤਰੀ ਬਣਨਾ ਤੇ ਕਿਹੜੇ ਨੇ ਬਣਨਾਗਾ ਕਬੂਤਰ। ਇਹ ਸਾਰੇ ਛੋਟੇ ਨੇ, ਹਜੇ ਉੱਡ ਰਹੇ ਨੇ ਬੱਚੇ, ਇਹਨਾਂ ਨੇ ਕਲੀਆਂ ਸਿੱਟੀਆਂ ਹੋਈਆਂ ਨੇ ਦੋ ਦੋ ਤਿੰਨ ਤਿੰਨ। ਤੇ ਬਾਕੀ ਇੱਧਰ ਬੈਠੇ ਨੇਗੇ ਕੁਝ ਬੱਚੇ, ਇਹਨਾਂ ਤੇ ਮਾਰ ਲਓ ਧਿਆਨ। ਲਾਈਨ ਦੇ ਵਿੱਚ ਬੈਠੇ ਨੇ ਸਾਰੇ ਬੱਚੇ। ਤੇ ਦੇਖੋ ਬਾਈ, ਆਪਾਂ ਕੈਮਰਾ ਵੀ ਜਮਾਂ ਨੇੜੋਂ ਕਰਕੇ ਦਿਖਾਤਾ ਤੁਹਾਨੂੰ। ਤੇ ਦੱਸਿਓ ਕਮੈਂਟਾਂ ਦੇ ਵਿੱਚ ਆਪਣੇ ਭਰਾ ਦੇ ਜਾਨਵਰ ਤੁਹਾਨੂੰ ਕਿਵੇਂ ਦੇ ਲੱਗੇ ਨੇਗੇ। ਤੇ ਹੁਣ ਚੱਲਦੇ ਆਪਾਂ ਦੂਸਰੇ ਖੁੱਡੇ 'ਚ, ਜਿਹੜੇ ਨਰ ਬਣ ਗਏ, ਕਬੂਤਰ ਬਣ ਗਏ, ਉਹਨਾਂ ਤੇ ਮਰਵਾਉਣਾ ਧਿਆਨ। ਉਹ ਤੋਂ ਬਾਅਦ ਚੱਲਾਂਗੇ ਆਪਾਂ ਕਬੂਤਰੀਆਂ ਦੇ ਕੋਲੇ। ਬਈ ਆਹ ਹੈਗਾ ਦੂਸਰਾ ਖੁੱਡਾ ਤੇ ਇਹਦੇ ਵਿੱਚ ਸਾਰੇ ਕਬੂਤਰ ਨੇ ਜਿਹੜੇ ਵੱਡੇ ਬਣ ਗਏ ਤੇ ਨਰ ਬਣ ਗਏ ਇਹ ਸਾਰੇ ਕਬੂਤਰ। ਤੇ ਦੇਖੋ ਕੈਮਰਾ ਕਰਤਾ ਜ਼ੂਮ ਤੇ ਜਮਾਂ ਨੇੜੇ ਕਰਤੇ ਤੇ ਦੇਖੋ ਕਿਵੇਂ ਲੱਗੇ। ਇੱਧਰ ਬੈਠਾਗਾ ਨੀਲਾ, ਇਹ ਵੀ ਕਬੂਤਰ ਬਣ ਗਿਆ ਬਾਈ, ਚਿੱਟੇ ਕਬੂਤਰਾਂ ਨੇ ਨੀਲਾ ਬੱਚਾ ਕੱਢਿਆਗਾ। ਇੱਕ ਬੈਠਾ ਹੈਗਾ ਇੱਧਰ ਸ਼ਾਹ ਅੱਖਾਂ, ਤੇ ਬਾਕੀ ਬੈਠੇ ਨੇ ਕੁਛ ਬੱਚੇ ਇੱਧਰ ਬਾਈ। ਆਹ ਦੇਖੋ, ਆਹ ਤਾਂ ਜਿਹੜਾ ਲਿਬੜਿਆ ਜਿਹਾ ਬੈਠਾ ਉੱਡ ਕੇ ਆਇਆ ਹੈਗਾ ਬਾਈ, ਆਹ ਤਾਂ ਛਾਤੀ ਵਾਲਾ ਕਬੂਤਰ ਹੈ, ਇਹਦਾ ਢਾਂਗੀ ਵਾਲਾ ਕਬੂਤਰ ਹੈਗਾ। ਆਹ ਆ ਗਿਆ ਜਿਹੜਾ ਇਹ ਲਿਬੜਿਆ ਜਿਹਾ ਬੈਠਾ ਹੈਗਾ, ਨਵਾਤਾ ਸੀ ਇਹਨਾਂ ਨੇ, ਇਹ ਕਹਿੰਦੇ ਵੀਰੇ ਮਿੱਟੀ ਲੱਗ ਗਈ ਤਾਂ ਕਰਕੇ ਲਿਬੜ ਗਿਆ। ਤੇ ਬਾਕੀ ਸਾਰੇ ਪੱਠੇ ਨੇਗੇ ਨਵੇਂ ਜਿਹੜੇ ਕਬੂਤਰ ਬਣ ਗਏ। ਇੱਕ ਬੈਠਾ ਹੈਗਾ ਰੱਤਾ ਥੱਲੇ, ਅੱਖਾਂ ਇਹਦੀਆਂ ਤੁਹਾਨੂੰ ਕਾਲੀਆਂ ਲੱਗਦੀਆਂ ਨੇ ਪਰ ਕਾਲੀਆਂ ਅੱਖਾਂ ਨਹੀਂ ਹੈਗੀਆਂ ਬਾਈ, ਨਾ ਇਹਦੀਆਂ ਪੀਲੀਆਂ ਨੇਗੀਆਂ ਨਾ ਕਾਲੀਆਂ ਨੇਗੀਆਂ, ਹੋਰ ਹੀ ਨੇਗੀਆਂ, ਭੂਸਲੀਆਂ ਜਿਹੀਆਂ ਅੱਖਾਂ।
ਤੇ ਦੇਖੋ ਨੇੜੇ ਕਰਕੇ ਐਵੇਂ ਲਾਲ ਲਾਲ ਜਿਹੀਆਂ ਲੱਗਦੀਆਂ ਨੇ ਜਿਵੇਂ ਗੋਲੇ ਕਬੂਤਰਾਂ ਦੀ ਹੁੰਦੀਆਂ ਨੇ। ਤੇ ਬਾਕੀ ਬਹੁਤ ਸੋਹਣਾ ਬੱਚਾ ਹੈਗਾ। ਤੇ ਹੁਣ ਚੱਲਦੇ ਆਪਾਂ ਕਬੂਤਰੀਆਂ ਦੇ ਕੋਲੇ, ਮਾਰਦੇ ਆ ਇੱਕ ਨਜ਼ਰ ਉਹਨਾਂ ਤੇ। ਲਓ ਬਾਈ, ਆ ਗਏ ਤੀਸਰੇ ਖੁੱਡੇ ਦੇ ਵਿੱਚ ਤੇ ਇੱਧਰ ਸਾਰੀਆਂ ਹੈਗੀਆਂ ਨੇ ਮਦੀਨਾ ਜਿਹੜੀਆਂ ਕਬੂਤਰੀਆਂ ਬਣ ਗਈਆਂ। ਇਹਨਾਂ ਦੇ ਵਿੱਚ ਵੀ ਇੱਕ ਨੀਲੀ ਹੈ ਬਾਈ। ਆਹ ਦੇਖੋ, ਪਹਿਲਾਂ ਤੁਸੀਂ ਨੀਲੀ ਦਾ ਕਰ ਲਓ ਸ਼ੌਂਕ। ਇਹ ਉਹ ਨੀਲੇ ਦੀ ਭੈਣ ਨਹੀਂ ਹੈਗੀ, ਇਹ ਅਲੱਗ ਜੋੜੇ ਨੇ ਕੱਢੀ ਹੋਈ ਹੈ ਬਾਈ ਕਬੂਤਰੀ। ਤੇ ਆਹ ਨੇਗੀਆਂ ਸਾਰੀਆਂ ਮਦੀਨਾ ਤੇ ਕੁਛ ਬੈਠੀਆਂ ਨੇ ਇੱਧਰ। ਇਹਨਾਂ ਕੋਲੇ ਜ਼ਿਆਦੇ ਕਾਲੀਆਂ ਚੀਨੀਆਂ ਤੇ ਲਾਲ ਚੀਨੀਆਂ ਮਦੀਨਾ ਹੀ ਨਿਕਲੀਆਂ ਨੇ, ਦੇਖ ਸਕਦੇ ਹੋ ਤੁਸੀਂ ਹਨਾ। ਸਾਰੀਆਂ ਲਗਭਗ ਲਾਲ ਚੀਨੀਆਂ ਤੇ ਕਾਲੀਆਂ ਚੀਨੀਆਂ ਨੇ, ਚਿੱਟੀ ਤਾਂ ਬਹੁਤ ਘੱਟ ਕਬੂਤਰੀ ਹੈ ਵਿੱਚ, ਕੋਈ ਕੋਈ ਹੈਗੀ। ਤੇ ਬਾਕੀ ਆਹ ਹੈਗੀਆਂ ਨੇ ਸਾਰੀਆਂ ਕਬੂਤਰੀਆਂ। ਤੇ ਹੁਣ ਕਰਦੇ ਆਂ ਆਪਾਂ ਆਪਣੇ ਭਰਾਵਾਂ ਦੇ ਨਾਲ ਗੱਲਬਾਤ ਤੇ ਕਰਦੇ ਆਂ ਕੁਝ ਗੱਲਾਂ ਉਹਨਾਂ ਨਾਲ। ਹੁਣ ਕਰਦੇ ਆਂ ਆਪਾਂ ਬੂਰੇ ਦੇ ਨਾਲ ਗੱਲਬਾਤ ਤੇ ਪੁੱਛਦੇ ਆਂ ਦੋ ਹਜ਼ਾਰ ਛੱਬੀ ਦੇ ਵਿੱਚ ਕਿਵੇਂ ਦੀ ਤਿਆਰੀ ਆ ਮੁੰਡੇ ਦੀ। ਤੇ ਬਾਕੀ ਆਪਾਂ ਆਪਣੇ ਭਰਾ ਨੂੰ ਥੋੜੇ ਬਹੁਤੇ ਕਬੂਤਰ ਆਪਣੇ ਕੋਲ ਗਿਫਟ ਵੀ ਦਿੱਤੇ ਹੋਏ ਨੇ, ਉਹਨਾਂ ਦੇ ਬੱਚੇ ਵੀ ਇਹਨਾਂ ਨੇ ਕਢਵਾਏ ਨੇ ਤੇ ਉਹ ਵੀ ਤੁਹਾਨੂੰ ਕੱਲਾ ਕੱਲਾ ਫੜ ਕੇ ਦਿਖਾਉਣੇ ਆਪਾਂ ਵੀਡੀਓ ਦੇ ਵਿੱਚ। ਉਹ ਤੋਂ ਪਹਿਲਾਂ ਕਰਦੇ ਆਂ ਆਪਾਂ ਬੂਰੇ ਦੇ ਨਾਲ ਗੱਲਬਾਤ। ਹੋਰ ਬੂਰੇ, ਕੀ ਹਾਲ ਚਾਲ ਨੇਗੇ?
ਵਧੀਆ ਵੀਰੇ, ਵਧੀਆ।
ਹੋਰ ਸਾਰੇ ਜਾਨਵਰ ਸੈੱਟ ਨੇਗੇ?
ਜਾਨਵਰ ਸੈੱਟ ਹੈ, ਬਾਬਾ ਰੱਖੇ।
ਕਿੰਨੇ ਕ ਬੱਚੇ ਹੋ ਗਏ ਆਹ ਸੀਜ਼ਨ ਦੇ?
ਹੈਗੇ ਪੰਜਾਹ ਕੁ।
ਪੰਜਾਹ ਬੱਚੇ ਹੋ ਗਏ ਬਈ। ਤੇ ਹੋਰ ਫਿਰ ਕਿਵੇਂ ਤਿਆਰੀ ਹੈਗੀ ਫੁੱਲ?
ਤਿਆਰੀ ਫੁੱਲ ਹੈ, ਬਾਕੀ ਬਾਬਾ ਰੱਖੇ ਕਿਰਪਾ।
ਚਲੋ ਕਿਰਪਾ ਤਾਂ ਰੱਖੂਗਾ ਬਾਬਾ। ਤੇ ਬਾਕੀ ਸਾਰੇ ਕਬੂਤਰ ਉਡਾ ਉਡਾ ਕੇ ਬੰਦ ਕਰ ਲਏ ਤੁਸੀਂ ਫਿਲਹਾਲ, ਤੇ ਕਿੰਨਾ ਕਿੰਨਾ ਟਾਈਮ ਕਰ ਕਰਕੇ ਬਹਿੰਦੇ ਰਹੇ ਨੇ ਸਾਰੇ ਜਾਨਵਰ?
ਸੱਤ ਸੱਤ ਅੱਠ ਅੱਠ ਘੰਟੇ ਉੱਡੇ ਆ ਤੇ ਵਿੱਚ ਦਸ ਕੁ ਕਬੂਤਰ ਹੈਗੇ ਨੇ ਜਿਹੜੇ ਦਿਹਾੜੀ ਦਿਹਾੜੀ ਉੱਡ ਗਏ।
ਠੀਕ ਹੈ, ਠੀਕ ਹੈ,
ਸਾਡੇ ਇੱਧਰ ਲਗੜ ਜ਼ਿਆਦਾ ਪੈਂਦੀ ਨਾ, ਲਗੜ ਵੈਰੀ, ਉਹ ਚੱਕਰ ਕਰਕੇ ਥੋੜੇ ਘੱਟ ਹੀ ਉਡਾਉਂਦੇ ਆ।
ਠੀਕ ਹੈ ਬਾਈ। ਇੱਧਰ ਲਗੜ ਜ਼ਿਆਦੇ ਪੈਂਦੀ ਹੈ ਕਿ ਕਿਉਂਕਿ ਨਾਲ ਜੰਗਲ ਆ ਜਾਂਦਾ। ਇੱਧਰ ਦਸ ਬਾਰਾਂ ਕਿੱਲਿਆਂ ਦੇ ਵਿੱਚ ਕਾਫੀ ਵੱਡਾ ਜੰਗਲ ਆ ਤੇ ਉਹਦੇ ਕਰਕੇ ਵੈਰੀ ਬਹੁਤ ਜ਼ਿਆਦੇ ਨੇ ਤੇ ਇਹ ਬੱਚੇ ਘੱਟ ਉਡਾਉਂਦੇ ਨੇ। ਬਾਕੀ ਫੇਰ ਵੀ ਇਹਨਾਂ ਨੇ ਬੱਚੇ ਵਧੀਆ ਉਡਾ ਲਏ, ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਉਡਾ ਕੇ ਬੰਦ ਕੀਤੇ ਨੇਗੇ। ਕੁਛ ਵੈਰੀ ਬੱਚੇ ਲੈ ਵੀ ਗਏ ਇਹਨਾਂ ਦੇ, ਛੇ ਸੱਤ ਬੱਚਿਆਂ ਦਾ ਨੁਕਸਾਨ ਹੋਇਆਗਾ ਸੀਜ਼ਨ। ਤੇ ਬਾਕੀ ਹੁਣ ਦਿਖਾਉਣੇ ਹੈਗੇ ਆਪਾਂ ਜਾਨਵਰ, ਜਿਹੜੇ ਕਬੂਤਰ ਆਪਾਂ ਇਹਨਾਂ ਨੂੰ ਦਿੱਤੇ ਸੀਗੇ ਉਹ ਜਾਨਵਰ ਦਿਖਾਉਣੇ ਆ। ਬੂਰੇ ਦਿਖਾ ਫਿਰ ਕਬੂਤਰ ਜਿਹੜੇ ਆਪਣੇ ਬੱਚੇ ਕੱਢੇ ਨੇਗੇ ਹਨਾ ਕਬੂਤਰਾਂ ਨੇ। ਤੇ ਬੂਰਾ ਲੈਣ ਜਾ ਰਿਹਾ ਬਾਈ। ਆਹ ਦੇਖੋ ਬਾਈ,
ਇੱਕ ਤਾਂ ਇਹ ਹੈ ਤੁਹਾਡੇ ਘਰ ਵਾਲੀ ਕਬੂਤਰੀ ਦਾ, ਨੀਲੀ ਦਾ।
ਆ ਬਾਈ ਆਪਾਂ ਇਹਨਾਂ ਨੂੰ ਨੀਲੀ ਕਬੂਤਰੀ ਦਿੱਤੀ ਸੀ ਗਿਫਟ ਦੇ ਵਿੱਚ ਤੇ ਨੀਲੀ ਕਬੂਤਰੀ ਬੈਠੀ ਹੈਗੀ ਥੱਲੇ। ਉਹਦੀ ਉਹਦਾ ਪੱਠਾ ਕੇ ਪੱਠੀ ਹਜੇ ਫਿਲਹਾਲ ਇਹ ਕੁਝ ਵੀ ਨਹੀਂ ਬਣਿਆ, ਛੋਟਾ ਹੈਗਾ ਕਿਉਂਕਿ ਲਾਸਟ ਵਾਲੀ ਝੋਲੀ ਦਾ ਸੀਗਾ। ਤੇ ਇੱਕ ਬੱਚਾ ਨਿਕਲਿਆ ਇੱਧਰ ਤੇ ਬਾਕੀ ਨਰਮ ਦੀਨਾ ਬਣੀਆਂ ਬੈਠੀਆਂ ਨੇ। ਹੋਰ ਵੀ ਇੱਧਰ ਇੱਕ ਆਹ ਬਾਈ।
ਤੇ ਜਿਹੜਾ ਉਹ ਤੁਹਾਡੇ ਵਾਲਾ ਮੇਰਾ ਆਇਆ ਤਾਂ ਉਹ ਮੇਰਾ ਆਪਦੇ ਆ, ਦੋ ਭਾਈ ਆ, ਇੱਕ ਇਹ ਤੇ ਇੱਕ ਉੱਧਰ ਹੈ।
ਠੀਕ ਆ, ਠੀਕ ਆ, ਠੀਕ ਹੈ ਬਾਈ। ਆ ਜਿਹੜਾ ਕਬੂਤਰ ਇਹਨਾਂ ਨੇ ਲੈਤਾ ਸੀ, ਇਹ ਮੰਨੇ ਤੋਂ ਆਪਾਂ ਇਹਨਾਂ ਨੂੰ ਦਵਾ ਕੇ ਲੈ ਕੇ ਆਏ ਸੀ ਮੁੱਲ ਕਬੂਤਰ ਆ। ਉਹਨਾਂ ਨੇ ਦਸ ਹਜ਼ਾਰ ਰੁਪਏ ਦਾ ਉਦੋਂ ਮੁੱਲ ਦਿੱਤਾ ਸੀ ਤੇ ਉਹਦਾ ਪੁੱਤ ਤੇ ਆਪਣੀ ਘਰ ਵਾਲੀ ਕਬੂਤਰੀ ਦਾ ਨੀਲੀ ਦਾ ਪੁੱਤ ਹੈਗਾ। ਤੇ ਇਹ ਵੀ ਇਹਨਾਂ ਨੇ ਉਡਾ ਕੇ ਬੱਚਾ ਬੰਦ ਕਰ ਲਿਆ ਕਿਉਂਕਿ ਨੀਲੀ ਕਬੂਤਰੀ ਨੂੰ ਇਹਨਾਂ ਨੇ ਤਿੰਨ ਕਬੂਤਰਾਂ ਦੇ ਨਾਲ ਲਾਇਆ ਸੀਗਾ ਤੇ ਤਿੰਨਾਂ ਦੇ ਨਾਲ ਅਲੱਗ-ਅਲੱਗ ਬੱਚੇ ਕੱਢੇ ਨੇ। ਬੱਚਾ ਇੱਕ ਇੱਕ ਹੀ ਕੱਢਿਆ ਹੈਗਾ, ਆਂਡੇ ਦੋ ਰੱਖਦੀ ਆ ਪਰ ਬੱਚਾ ਇੱਕ ਇੱਕ ਹੀ ਨਿਕਲਿਆ।
ਇੱਕ
ਆਹ ਹੈਗਾ ਬਾਈ ਤੀਸਰੇ ਨੰਬਰ ਵਾਲਾ ਹਨਾ।
ਹਾਂ, ਨੀਲੀ ਦਾ ਇਹ ਵੀ।
ਠੀਕ ਆ। ਆ ਬਈ ਆ ਵੀ ਨੀਲੀ ਦਾ ਬੱਚਾ ਹੈਗਾ।
ਇਹ ਇਹ ਵੀ ਪੰਜ ਘੰਟੇ ਉੱਡ ਲਿਆ ਆਪਣੇ ਘਰੇ।
ਠੀਕ ਆ।
ਇਹ ਵੀ ਬਈ ਪੰਜ ਛੇ ਘੰਟੇ ਉੱਡ ਕੇ ਇਹਨੇ ਬੰਦ ਕਰ ਲਿਆ। ਤੇ ਬਾਕੀ ਸਾਰੇ ਬੱਚੇ ਯਾਰ ਬੂਰੇ ਦੇ ਬਹੁਤ ਵਧੀਆ ਉੱਡੇ ਨੇਗੇ। ਤੇ
ਇਹ ਤੁਹਾਡੇ ਘਰ ਤੇ ਜਿਹੜਾ ਹੁਣ ਗਿਫਟ ਆਇਆ ਤਾਂ ਆਪਾਂ ਨੂੰ, ਉਹ ਵਾਲਾ ਹੈ।
ਠੀਕ ਆ, ਆਹ ਬੱਚਾ ਬਈ ਆਪਾਂ ਬੂਰੇ ਹੋਰਾਂ ਨੂੰ ਗਿਫਟ ਕਰਤਾ, ਠੀਕ ਹੈ। ਭੇਜਣਾ ਤਾਂ ਅੱਗੇ ਸੀਗਾ, ਕਿਸੇ ਦੀ ਹੋਰ ਸੀਗੀ ਡਿਮਾਂਡ, ਪਰ ਆਪਣੇ ਭਰਾ ਨੂੰ ਪਸੰਦ ਸੀਗਾ ਬੂਰੇ ਨੂੰ, ਤੇ ਇਹ ਕਹਿੰਦਾ ਵੀਰੇ ਮੈਂ ਰੱਖਣਾ ਗਾ, ਤੇ ਆਪਾਂ ਇਹਨੂੰ ਤੋਹਫੇ ਦੇ ਵਿੱਚ ਆਹ ਬੱਚਾ ਦੇਤਾ। ਪਰ ਆਹ ਬੱਚਿਆਂ ਦੀ ਆਪਣੀ ਪੂਰੀ ਗਾਰੰਟੀ ਹੈ ਬਾਈ, ਇਹ ਜਮਾਂ ਵੀ ਨਹੀਂ ਜਾਂਦੇ, ਜਿੱਥੇ ਮਰਜ਼ੀ ਛੱਡ ਦਿਓ ਇਹਨਾਂ ਨੂੰ, ਜਿਹੇ ਜੇ ਮਰਜ਼ੀ ਪਿੰਡਾਂ ਤੇ। ਤੇ ਇਹਨੇ ਇਹ ਰੱਖ ਲਿਆ ਤੇ ਬਾਕੀ ਇਹਨੂੰ ਵੀ ਉਡਾਈ ਜਾਂਦਾ ਗਿਆ, ਇਹਦੇ ਘਰੇ ਗਿੱਜ ਗਿਆ, ਛਾਤਰੀ ਤੇ ਲੱਗ ਗਿਆ ਪੱਕਾ, ਆਪਣੇ ਘਰੇ ਗਿੱਝਿਆ ਨਹੀਂ ਹੋਇਆ ਸੀਗਾ। ਤੇ ਬਾਕੀ ਸਾਰੇ ਜਾਨਵਰ ਤੁਹਾਨੂੰ ਮੈਂ ਧਿਆਨ ਮਰਵਾ ਕੇ ਦਿਖਾਈ ਦਿੱਤੇ, ਤੇ ਜਿਹੜੇ ਜਾਨਵਰ ਥੱਲੇ ਨੇਗੇ ਉਹ ਵੀ ਤੁਹਾਨੂੰ ਜਾ ਕੇ ਥੱਲੇ ਕਰਦੇ ਆ ਗੱਲਬਾਤ ਤੇ ਨਾਲੇ ਦਿਖਾਉਣੇ ਆਗੇ ਉਧਰ। ਹਾਂਜੀ ਬਾਈ, ਇੱਧਰ ਹੈਗੇ ਨੇ ਬੂਰੇ ਦੇ ਸਾਰੇ ਵੱਡੇ ਜੋੜੇ ਕਬੂਤਰ ਤੇ ਕਬੂਤਰੀਆਂ। ਆਹ ਜਾਲ ਦੇ ਵਿੱਚ ਸਾਰੇ ਨਰ ਨੇਗੇ ਸਾਹਮਣੇ ਜਿਹੜੇ ਬੈਠੇ ਨੇ, ਤੇ ਉਧਰ ਹੈਗੀਆਂ ਨੇ ਸਾਰੀਆਂ ਮਦੀਨਾ, ਮਤਲਬ ਸਾਰੀਆਂ ਕਬੂਤਰੀਆਂ। ਤੇ ਆਪਾਂ ਚੱਲਦੇ ਆਂ ਅੰਦਰ ਤੇ ਦਿਖਾਉਣੇ ਆ ਤੁਹਾਨੂੰ ਜਾਨਵਰ। ਪਹਿਲਾਂ ਚੱਲਦੇ ਆਂ ਆਪਾਂ ਮਦੀਨਾ ਵਾਲੇ ਪਾਸੇ ਤੇ ਮਰਵਾਉਣੇ ਆ ਇਹਨਾਂ ਤੇ ਨਜ਼ਰ। ਤੇ ਦੇਖੋ ਬਈ, ਆਹ ਨੇਗੀਆਂ ਬੂਰੇ ਦੀਆਂ ਮਦੀਨਾ ਵੱਡੀਆਂ। ਆਹ ਕਬੂਤਰੀ ਵੀ ਜਿਹੜੀ ਡੱਬੀ ਬੈਠੀ ਆ, ਆਹ ਸੀਜ਼ਨ ਆਪਾਂ ਇਹਨਾਂ ਨੂੰ ਮੁੱਲ ਦਵਾਈ ਸੀ ਕਿਸੇ ਭਰਾ ਤੋਂ। ਉਹ ਤੋਂ ਬਾਅਦ ਇੱਕ ਇੱਧਰ ਕਬੂਤਰੀ ਹੋਰ ਬੈਠੀ ਆ, ਉਹ ਵੀ ਆਪਾਂ ਦਿੱਤੀ ਹੋਈ ਇਹਨਾਂ ਨੂੰ। ਤੇ ਆਹ ਨੀਲੀ ਆ ਬਈ, ਜਿਹਦੇ ਆਪਾਂ ਬੱਚੇ ਦਿਖਾਏ ਸੀ ਸੋਨੂੰ ਉੱਤੇ, ਤਿੰਨ ਬੱਚੇ ਕਢਵਾਏ ਨੇ ਤਿੰਨ ਕਬੂਤਰਾਂ ਦੇ ਨਾਲ ਅਲੱਗ-ਅਲੱਗ ਲਾ ਕੇ। ਤੇ ਆਪਣੇ ਕੋਲੇ ਉੜਦੀ ਆਪਾਂ ਘਰੇ ਬੰਦ ਕਰ ਲਈ ਸੀ, ਉੜਦੀ ਬਹੁਤ ਜ਼ਿਆਦਾ ਸੀ ਇਹ, ਤੇ ਬਾਈ ਜ਼ੋਰ ਘਰੀ ਲਾਈ ਜਾਂਦੀ ਰਹਿੰਦੀ ਸੀ, ਉਹਦੇ ਕਾਰਨ ਆਪਾਂ ਕਰਤੀ ਸੀ ਬੰਦ। ਉਹ ਤੋਂ ਬਾਅਦ ਕਰਤੀ ਬੂਰੇ ਹੋਰਾਂ ਨੂੰ ਗਿਫਟ। ਤੇ ਬਾਕੀ ਦੇਖਦੇ ਆਂ ਦੋ ਹਜ਼ਾਰ ਛੱਬੀ ਦੇ ਵਿੱਚ ਆਹ ਕਬੂਤਰੀ ਦੇ ਬੱਚੇ ਕਿਵੇਂ ਉੱਡਦੇ ਨੇ, ਤੇ ਦੱਸਾਂਗੇ ਤੁਹਾਨੂੰ ਅੱਗੇ। ਤੇ ਬਾਕੀ ਦੇਊਗਾ ਪੂਰਾ ਆਪਾਂ ਨੂੰ ਰਿਜ਼ਲਟ ਵੀ ਕਿਵੇਂ ਦਾ ਆਇਆਗਾ। ਤੇ ਬਾਕੀ ਸਾਰੀਆਂ ਕਬੂਤਰੀਆਂ ਬੈਠੀਆਂ ਨੇ ਲਾਈਨ ਦੇ ਵਿੱਚ, ਤੇ ਕਰ ਸਕਦੇ ਹੋ ਬਾਈ ਕੱਲੀ ਕੱਲੀ ਕਬੂਤਰੀ ਦਾ ਸ਼ੌਂਕ ਆ। ਤੇ ਦੇਖੋ ਮੈਂ ਘੁਮਾਉਣਾ ਸਾਰੀਆਂ ਕਬੂਤਰੀਆਂ ਤੇ ਕੈਮਰਾ, ਤੇ ਕਰੋ ਕੱਲੀ ਕੱਲੀ ਚੈੱਕ ਤੇ ਦੱਸਿਓ ਕਿਵੇਂ ਲੱਗੇ ਬਾਈ ਬੂਰੇ ਦੇ ਕਬੂਤਰ। ਪਹਿਲਾਂ ਵੀ ਆਪਾਂ ਬਲੌਗ ਪਾਇਆ ਸੀ ਆਪਣੇ ਭਰਾ ਦਾ ਤੇ ਉਹ ਵਧੀਆ ਨਹੀਂ ਬਣਿਆ ਸੀਗਾ, ਤੇ ਅੱਜ ਬਲੌਗ ਆਪਣਾ ਪੂਰਾ ਸੋਹਣਾ ਬਣਿਆ ਗਾ। ਤੇ ਆਪਾਂ ਕੱਲਾ ਕੱਲਾ ਜਾਨਵਰ ਦਿਖਾਇਆ ਵੀ ਆ, ਨੇੜੇ ਕਰਕੇ ਵੀ ਦਿਖਾਇਆ, ਤੇ ਬਾਕੀ ਕੱਲੇ ਕੱਲੇ ਜਾਨਵਰ ਬਾਰੇ ਤੁਹਾਨੂੰ ਜਾਣਕਾਰੀ ਵੀ ਦਿੱਤੀ ਹੈਗੀ। ਤੇ ਆ ਬੈਠੀਆਂ ਨੇ ਕੁਛ ਮਦੀਨਾ, ਤੇ ਆਪਾਂ ਚੱਲਦੇ ਆ ਹੁਣ ਕਬੂਤਰਾਂ ਵਾਲੇ ਪਾਸੇ ਤੇ ਮਰਵਾਉਣੇ ਆ ਇੱਕ ਧਿਆਨ ਤੁਹਾਡਾ ਉਹ ਕਬੂਤਰਾਂ ਤੇ ਬਾਈ। ਇੱਧਰ ਬਾਈ ਸਾਰੇ ਹੈਗੇ ਨੇ ਕਬੂਤਰ ਵੱਡੇ, ਤੇ ਜਿਹੜਿਆਂ ਦੇ ਜੋੜੇ ਐ ਨੇ ਪੱਟ ਤੇ ਆਹ ਕਬੂਤਰਾਂ ਦੇ ਬੱਚੇ ਹੀ ਸਾਰੇ ਕਢਵਾਏ ਨੇਗੇ। ਇੱਕ ਬੈਠਾ ਗਾ ਸਾਹਮਣੇ ਡੱਬਾ, ਇੱਧਰ ਥੋੜੀ ਜਿਹੀ ਲਾਈਟ ਘੱਟ ਆ ਗਈ ਤਾਂ ਕਰਕੇ ਵੀਡੀਓ ਥੋੜੀ ਜਿਹੀ ਸਾਫ਼ ਨਹੀਂ ਆਉਂਦੀ। ਬਾਕੀ ਆਹ ਡੰਡੇ ਤੇ ਬੈਠੇ ਨੇ ਕਬੂਤਰ, ਇਹਨਾਂ ਦਾ ਕਰ ਲਓ ਸ਼ੌਂਕ, ਕਿਉਂਕਿ ਥੱਲੇ ਵੀਡੀਓ ਸਾਫ਼ ਨਹੀਂ ਬਣੀ ਜਾਂਦੀ ਬਾਈ। ਆਹ ਕਬੂਤਰ ਫੇਰ ਵੀ ਠੀਕ ਦਿਖੀ ਜਾਂਦੇ ਨੇ, ਕੁਛ ਕਬੂਤਰ ਬੈਠੇ ਨੇਗੇ ਇੱਧਰ ਡੰਡੇ ਦੇ ਉੱਤੇ, ਤੇ ਬਾਕੀ ਕੱਲਾ ਕੱਲਾ ਕਬੂਤਰ ਕਰ ਲਓ ਚੈੱਕ ਤੇ ਦੱਸਿਓ ਆਪਾਂ ਨੂੰ ਜਾਣਕਾਰੀ ਦੇ ਵਿੱਚ ਤੁਹਾਨੂੰ ਬੂਰੇ ਦੇ ਕਬੂਤਰ ਕਿਵੇਂ ਲੱਗੇ। ਤੇ ਬਾਕੀ ਕਰਦੇ ਆਂ ਅੱਗੇ ਗੱਲਬਾਤ। ਲੋ ਬਈ, ਹੁਣ ਚੱਲਦੇ ਆਂਗੇ ਆਪਾਂ ਵਾਪਸ। ਤੇ ਆਹ ਸੀਗਾ ਆਪਣਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਆਪਣੇ ਚੈਨਲ ਨੂੰ ਕਰ ਦਿਓ ਸਾਰੇ ਭਰਾ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਤੁਹਾਨੂੰ ਸਾਰੇ ਭਰਾਵਾਂ ਨੂੰ।